ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੀਆਂ ਮਾਤਾਵਾਂ, ਭੈਣਾਂ, ਬਜ਼ੁਰਗਾਂ, ਬੱਚਿਆਂ ਅਤੇ ਨੌਜਵਾਨ ਵੀਰਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਗੱਲ ਕਰ ਰਹੇ ਸੀ ਭਾਰਤ ਉੱਤੇ ਸ਼ਾਸਕਾਂ ਦੀ, ਜਿਨ੍ਹਾਂ ਨੇ ਇਸ ਭਾਰਤ ਤੇ ਹਿੰਦੁਸਤਾਨ ਦੇ ਉੱਤੇ ਹਕੂਮਤ ਕਰੀ, ਰਾਜ ਕਰਿਆ। ਤੇ ਇਹਨਾਂ ਹੀ ਸ਼ਾਸਕਾਂ ਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ ਅਲਾਉਦੀਨ ਖਿਲਜੀ ਬਾਰੇ। ਤਾਂ ਪਿੱਛੇ ਆਪਾਂ ਗੱਲ ਕਰੀ ਸੀ ਅਲਾਉਦੀਨ ਖਿਲਜੀ ਦੇ ਜੀਵਨ ਬਾਰੇ, ਤਾਂ ਇਸੇ ਦੇ ਇਤਿਹਾਸ ਨੂੰ ਅੱਗੇ ਵੱਲ ਵਧਦੇ ਹੋਏ ਅੱਜ ਆਪਾਂ ਗੱਲ ਕਰਾਂਗੇ ਵੀ ਅਲਾਉਦੀਨ ਖਿਲਜੀ 1296 ਤੋਂ ਲੈ ਕੇ 1316 ਈਸਵੀ ਤੱਕ ਰਾਜਗੱਦੀ ਉੱਤੇ ਬੈਠਾ। ਤਾਂ ਇਹ ਇੱਕ ਬਹੁਤ ਉੱਚੀ ਸੋਚ ਵਾਲਾ ਤੇ ਰਣਨੀਤੀ ਦੇ ਤਹਿਤ ਚੱਲਣ ਵਾਲਾ ਇੱਕ ਸ਼ਾਸਕ ਸੀਗਾ। ਇਹ ਆਪਣੀ ਰਾਜਗੱਦੀ ਨੂੰ ਸੰਭਾਲਣ ਤੋਂ ਬਾਅਦ ਤੇ ਜਿਹੜੇ ਇਹਦੇ ਸੈਨਾਪਤੀ ਸੀਗੇ ਉਲੰਗ ਖਾਂ, ਨੁਸਰਤ ਖਾਂ, ਜ਼ਫਰ ਖਾਂ ਤੇ ਅਲਪ ਖਾਂ, ਇਹਨਾਂ ਚਾਰੇ ਸੈਨਾਪਤੀਆਂ ਨਾਲ ਇਹ ਵਿਚਾਰ ਵਟਾਂਦਰਾ ਕਰਦਾ ਤੇ ਇਹ ਸਾਰੇ ਸੰਸਾਰ ਉੱਤੇ ਜਿੱਤ ਪ੍ਰਾਪਤ ਕਰਨ ਬਾਰੇ ਸੋਚਦਾ ਹੈਗਾ ਇਹਨਾਂ ਨਾਲ ਗੱਲਬਾਤ ਕਰਕੇ। ਤਾਂ ਫਿਰ ਇਹ ਅਲਾਉਦੀਨ ਖਿਲਜੀ ਸੰਨ 1299 ਈਸਵੀ ਦੇ ਵਿੱਚ ਆਪਣੇ ਦੋ ਪ੍ਰਸਿੱਧ ਜਿਹੜੇ ਸੈਨਾਪਤੀ ਸੀ ਇਹਦੇ, ਉਲੰਗ ਖਾਂ ਤੇ ਨੁਸਰਤ ਖਾਂ ਨੂੰ, ਇਹਨਾਂ ਦੀ ਅਗਵਾਈ ਹੇਠ ਇੱਕ ਬਹੁਤ ਭਾਰੀ ਸੈਨਾ ਨੂੰ ਗੁਜਰਾਤ ਦੇ ਵੱਲ ਭੇਜਦਾ, ਗੁਜਰਾਤ ਵੱਲ ਨੂੰ ਕੂਚ ਕਰਦਾ ਗਾ ਇਹ ਪਹਿਲੀ ਵਾਰ। ਤਾਂ ਜਿਹੜਾ ਗੁਜਰਾਤ ਦਾ ਰਾਜਾ ਸੀ ਉਸ ਟਾਈਮ ਕਰਨਦੇਵ, ਉਹ ਇੰਨਾ ਬਲਸ਼ਾਲੀ ਵੀ ਨਹੀਂ ਸੀ ਤੇ ਉਹਦੇ 'ਚ ਇੰਨਾ ਸਾਹਸ ਵੀ ਨਹੀਂ ਸੀ ਵੀ ਉਹ ਇਹਨਾਂ ਦਾ ਸਾਹਮਣਾ ਕਰ ਸਕਦਾ। ਤਾਂ ਉਹ ਡਰਦਾ ਮਾਰਾ ਆਪਣੀ ਪੁੱਤਰੀ ਦੇਵਲ ਦੇਵੀ ਨੂੰ ਨਾਲ ਲੈ ਕੇ ਜਿਹੜੀ ਇਹਦੀ ਰਾਜਧਾਨੀ ਸੀ ਅਨਹਿਲਵਾੜਾ ਨੂੰ ਛੱਡ ਕੇ ਇਹ ਦੱਖਣ ਵੱਲ ਭੱਜ ਗਿਆ। ਤਾਂ ਜਦੋਂ ਇਹ ਦੱਖਣ ਵੱਲ ਗਿਆ ਤਾਂ ਉੱਥੇ ਜਿਹੜੀ ਦੇਵਗਿਰੀ ਸੀਗੀ, ਇਲਾਕਾ ਸੀ ਜਿਹੜਾ ਦੇਵਗਿਰੀ ਦਾ, ਉੱਥੋਂ ਦਾ ਜਿਹੜਾ ਰਾਜਾ ਸੀ ਰਾਮਚੰਦਰ, ਤਾਂ ਇਹ ਉੱਥੇ ਜਾ ਕੇ ਉਹਦੀ ਸ਼ਰਨ ਲੈ ਲੈਂਦਾ ਹੈਗਾ, ਉਹਦੇ ਕੋਲ ਰਹਿਣ ਲੱਗ ਜਾਂਦਾ ਹੈਗਾ। ਤਾਂ ਇੱਧਰ ਜਿਹੜੇ ਅਲਾਊਦੀਨ ਖਿਲਜੀ ਨੇ ਆਪਦੀ ਸੈਨਾ ਤੇ ਜਿਹੜੇ ਸੈਨਾਪਤੀ ਭੇਜੇ ਸੀ ਲੰਗ ਖਾਂ ਤੇ ਨੁਸਰਤ ਖਾਂ, ਉਹ ਇਹਦੀ ਜਿਹੜੀ ਰਾਜਧਾਨੀ ਸੀਗੀ ਅਨਹਿਲਵਾੜਾ, ਉੱਥੇ ਬਹੁਤ ਲੁੱਟਮਾਰ ਕਰਦੇ ਆ ਤੇ ਲੁੱਟਮਾਰ ਕਰਕੇ ਉਹ ਅੱਗੇ ਵੱਲ ਨੂੰ ਵਧਦੇ ਹੋਏ ਬੜੌਚ ਤੇ ਜਿਹੜਾ ਖਵਾਦ ਸੀ, ਉਹਦੀਆਂ ਜਿਹੜੀਆਂ ਪ੍ਰਸਿੱਧ ਬੰਦਰਗਾਹਾਂ ਸੀਗੀਆਂ, ਉਹਨਾਂ ਨੂੰ ਵੀ ਲੁੱਟ ਲੈਂਦੇ ਆ। ਤਾਂ ਇੱਥੇ ਲੰਗ ਖਾਂ ਜਿਹੜਾ ਹੁੰਦਾ, ਉਹ ਜਿਹੜਾ ਖਵਾਦ ਦਾ ਨਾ ਇੱਕ ਹੁੰਦਾ ਗਾ ਮਲੂਕ ਮਲਿਕ ਕਫੂਰ ਨਾਮੀ ਨਾ ਇੱਕ ਪ੍ਰਸਿੱਧ ਹਿੰਦੂ ਨਪੁੰਸਕ ਸੀਗਾ, ਉਹ ਬਹੁਤ ਸੁੰਦਰ ਸੀ। ਉਹਨੂੰ 1000 ਦਿਨਾਰਾਂ ਦੇ ਨਾਲ ਖਰੀਦ ਲੈਂਦਾ ਹੈਗਾ। ਤਾਂ ਇਹ ਜਿਹੜੀਆਂ 1000 ਦਿਨਾਰਾਂ ਸੀਗੀਆਂ, ਉਹਨੂੰ ਖਰੀਦਿਆ ਸੀ। ਤਾਂ ਇਹੀ ਜਿਹੜਾ ਭਾਰਤ ਦੇ ਉੱਤਰੀ ਜਿਹੜਾ ਭਾਰਤ ਹੁੰਦਾ, ਉਹਦੇ ਉੱਤੇ ਕਬਜ਼ਾ ਕਰਨ ਦੇ ਲਈ ਇਹਨਾਂ ਦਾ ਜਾਂ ਕਹਿ ਸਕਦੇ ਹਾਂ ਆਪਾਂ ਵੀ ਸ਼ਾਸਨ ਬਣਾਉਣ ਦੇ ਲਈ ਗਾਹਾਂ ਜਾ ਕੇ ਬਹੁਤ ਵੱਡਾ ਰੋਲ ਅਦਾ ਕਰਦਾ। ਤਾਂ ਅੱਜ ਲਈ ਇੰਨਾ ਹੀ। ਬੋਲਦਿਆਂ ਤੋਂ ਕੋਈ ਵੀ ਗਲਤੀ ਹੋ ਗਈ ਹੋਵੇ ਤਾਂ ਆਪਣਾ ਬੱਚਾ ਸਮਝ ਕੇ, ਆਪਣਾ ਭਰਾ ਸਮਝ ਕੇ ਮਾਫ ਕਰਿਓ। ਬਹੁਤ ਜਲਦ ਤੁਹਾਡੇ ਵਿੱਚ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਤਦ ਲਈ ਸਤਿ ਸ਼੍ਰੀ ਅਕਾਲ। ਸੱਚੇ ਪਾਤਸ਼ਾਹ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀ ਬਖਸ਼ੇ, ਖੁਸ਼ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।